ਚਲੋ ਜੀ, ਪਾਠ ਦੀ ਹੋ ਗਈ ਤਿਆਰੀ। ਅੱਜ ਸੁਖਮਨੀ ਸਾਹਿਬ ਦੇ ਪਾਠ ਤੇ ਚੱਲੇ। ਹੈਲੋ Amaant ਨੂੰ ਹੈਲੋ ਕਰਾ ਦਿਓ।
ਮਾਨੀ, ਮਾਨੀ ਦਾ ਨਾ ਉਹ ਪਵਨ, ਇਹ ਤਾਂ ਨਾ 1970 ਚ ਨਹੀਂ ਹੀਰੋਇਨਾਂ ਹੀ ਹੁੰਦੀਆਂ ਸੀਗੀਆਂ,
ਇਹ ਪਾ ਲਾ। ਉਹ ਲੱਗਦੀ
ਜੂੜੇ ਜੇ ਪਿੱਛੇ ਚੱਕ ਕੇ ਕਰਦੀਆਂ ਸੀ।
ਜੁੱਤੀ ਪਾਓ।
ਮਾਨੀ ਦਿਖਾਇਓ ਪੁੱਤ, ਮਾਨਾ ਦਿਖਾ ਦਿਓ ਪੁੱਤ ਸੂਟ ਆਪਣਾ।
Amaant ਨੂੰ ਦਵਾਈ ਦੇ ਦਿੱਤੀ।
ਪਵਨੇ ਲੈ ਵੀ Amaant ਪਵਨ ਬਾਲੀ ਬਾਲੀ ਸੋਹਣੀ। ਮਾਨ ਵੈਰੀ ਨਾਈਸ। ਜੁੱਤੀ ਦਿਖਾਇਓ ਪੁੱਤ, ਆਹ ਜੁੱਤੀ ਪਾ ਲਈ, ਵੈਰੀ ਗੁੱਡ। ਚਲੋ ਫਿਰ ਮੈਂ ਨਾਲ ਖੜੀ Amaant ਤੇ ਦੇਖੀਏ ਤੁਹਾਡੇ ਮੈਚਿੰਗ ਮੈਚਿੰਗ।
ਚੱਲੀਏ। Amaant ਹੱਥ ਕਰ ਲੈ ਸਾਫ਼ ਚੰਗੀ ਤਰ੍ਹਾਂ। ਚਲੋ ਬਈ। ਸੈੱਟ ਨਹੀਂ ਵੱਡਾ ਦੀ ਗੱਲ ਕਰਨੀ, ਕਲਰ ਮੈਨੂੰ ਥੋੜਾ ਜਿਹਾ ਇਹਦੇ ਚ ਗੋਲਡਨ ਹੋਰ ਆ, ਇਹ ਚ ਹੋਰ ਹੈ।
ਨਾ ਨਾ, ਕਲਰ ਠੀਕ ਆ, ਲਾਈਕ ਸਾਰਾ ਕੁਝ ਮੈਚ ਕਰਦਾ, ਵਧੀਆ।
ਪਰ ਜਦੋਂ ਸਾਰੇ ਉੱਥੇ ਤਿਆਰ ਹੋਏ ਹੈ ਸਾਰਾ ਕੁਝ ਹੋਊਗਾ ਹੈ।
ਹਾਂ ਹਾਂ, ਸਹੀ ਗੱਲ ਆ। ਯਾ।
ਤਾਂ ਚੁੰਨੀ ਵੀ ਲੈਣੀ ਆ, ਚੁੰਨੀ ਵੀ ਸਾਰੇ ਪਾਸੇ ਤੇ ਪਾਸਾ।
ਹਾਂ। ਹਾਂ, ਹਾਂ।
ਕੈਂਚੀ ਲੈ ਕੇ ਆਉਂਦਾ ਵੀ।
ਹੂੰ।
ਉੱਥੇ ਹੋਰ ਤਾਂ ਪੈਣੀ ਵੀ ਨਹੀਂ ਫਿਰ ਤੇਰੀ ਆਹ।
ਹਾਂ।
ਮੇਰੇ ਵਾਲ ਕੋਟ ਉੱਤੋਂ ਦੀ ਪਾ ਕੇ ਦਿਖਾ।
ਜਾ ਲਿਆ ਵੀ ਕੋਟ, ਹੋ ਗਿਆ ਤੈਨੂੰ ਆਰਡਰ। ਮਾਨੀ ਸੁੱਤੀ ਪਈ ਆਪਣੇ, ਬਿੰਦੀ ਬੜੀ ਘੈਂਟ ਲੈ ਬਣੇ, ਤੂੰ ਵੀ ਬਿੰਦੀ ਲਾਉਣੀ ਹੈ?
ਲਾਉਣ ਲੱਗੀ ਸੀ ਆਵੇ ਤੁਹਾਨੂੰ ਸਾਦੀ ਸੀ ਮੈਂ, ਮੇਰਾ ਹੱਥ ਨਹੀਂ ਉਹ ਕੰਮ ਕਰਦਾ।
ਲੱਡ ਤੇ ਤੂੰ ਮੇਰੇ ਨਾਲ ਮੈਚਿੰਗ ਕੀਤੀ ਦੇਖਾਂ।
ਪਾਉਣਾ ਵਾ ਅਜੇ ਤਾਂ। ਬਿਲਕੁਲ ਮੈਚ ਕਰ ਗਈ ਹੈ ਨਾ।
ਹੂੰ।
ਭਾਵੇਂ ਜੇ ਡਾਈ ਕਰਦੇ ਤਾਂ ਵੀ ਨਹੀਂ Amaant ਦੇ ਵੀ।
ਕਾਫੀ ਕਲੋਜ਼ ਆ। ਹਾਂ, ਮੈਨੂੰ ਲੱਗਦਾ ਜਮਾਂ ਹੀ ਸੇਮ ਆ।
ਹੂੰ, ਬੱਚਿਆਂ ਦੀ ਚੜਾਈ ਬਹੁਤ ਆ। ਤੇਰੇ ਇਧਰੋਂ ਤੇਰੇ ਆ ਰੈੱਡ ਹੋ ਗਿਆ, Amaant ਰੈੱਡ ਹੋ ਗਿਆ, ਉਹ ਲਿਪਸਟਿਕ ਲਾਤੀ, Amaant ਰੈੱਡ ਲਾਤੀ, ਲੈ ਕਿਸੀ ਕਰਤੀ ਉਹਦੇ। ਸਾਡੀ ਉਹ ਬਣਾ ਦੇ ਵੀਡੀਓ।
ਹੋ ਗਏ ਤਿਆਰ ਪੁੱਤ?
ਡੋਲੀ ਨੂੰ ਨਾਲ ਲੈ ਕੇ ਜਾਣਾ।
ਕਿਹੜੀ ਡੋਲੀ ਆ?
ਆਹਾ, ਇਹ ਬਣ ਗਿਆ।
ਕਿੱਥੇ ਲੈ ਕੇ ਜਾਣਾ ਡੋਲੀ ਨੂੰ?
ਉੱਥੇ ਬਣਾ ਦੇ।
ਤਿਆਰ ਤਾਂ ਕੀਤੀ ਨਹੀਂ ਡੋਲੀ।
ਹੈਂ?
ਤਿਆਰ ਤਾਂ ਕੀਤੀ ਨਹੀਂ ਪੁੱਤ ਤੁਸੀਂ।
ਆ ਮੇਰੀ ਡੋਲੀ ਆ।
ਡੋਲੀ ਤਾਂ ਹੈਗੀ ਆ, ਦਿਖਾਓ। ਬਿੰਦੀ ਲਾਈ ਆ ਡੋਲੀ ਦੇ?
ਮੰਦੀ ਲਗਾਈ ਨੇ।
ਲਿਪਸਟਿਕ ਤਾਂ ਲਾਈ ਆ ਨਾ, ਆਈ ਸ਼ੈਡੋ ਲਾਇਆ ਤੁਸੀਂ।
ਮੇਰੇ ਯੈਲੋ
ਕੱਪੜੇ ਵੀ, ਫਰਾਕ ਵੀ ਤੁਸੀਂ ਪੁਰਾਣੀ ਪਾਈ ਆ, ਨਵੀਂ ਤਾਂ ਪਾਈ ਨਹੀਂ। ਨਾ ਤੁਸੀਂ ਡੈਪਰ ਲਾਇਆ ਬੇਬੀ ਦੇ, ਪੋਟੀ ਕਰ ਲਈ ਤਾਂ।
ਹੈ ਮੇਰੀ।
ਆਰੇ ਦੇ ਪੜਾ ਕੇ ਆ।
ਇਹ ਤਾਂ ਕੱਚਾ।
ਯੈਲੋ ਬਿੰਦੀ।
ਦੇ ਪਤਾ ਲਾਉਣੇ।
ਠੀਕ ਆ ਪੁੱਤ।
ਫਿਰ ਪੋਟੀ ਕਰਦੇ ਨੇ, ਛੇਤੀ ਛੇਤੀ ਲਾ ਦਿੰਦੇ ਆ ਡੈਪਰ ਲਾਉ।
ਪੱਕੀ ਗੱਲ ਆ? ਇਹ ਤਾਂ ਬਹੁਤ ਸਿਆਣਾ ਮੇਰਾ ਪੁੱਤ। ਤੁਸੀਂ ਤਿਆਰ ਹੋ ਪੁੱਤ ਹੁਣ? ਫਿਰ ਠੀਕ ਆ, ਬੇਬੀ ਨੂੰ ਗੱਡੀ 'ਚ ਬਿਠਾਓ।
ਤਿਆਰ ਨਹੀਂ ਹੋਈ ਕਿਉਂਕਿ ਮੈਂ ਹਜੇ ਚੁੰਨੀ ਲੈਣੀ ਆ।
ਚੁੰਨੀ ਲੈਣੇ? ਚੁੰਨੀ ਫਿਰ ਲੈ ਕੇ ਆਓ ਪੁੱਤ ਚੁੰਨੀ ਆਪਣੀ। ਉਹ ਪੁੱਤ ਚੁੰਨੀ ਥੱਲੇ ਪਈ ਆ ਟੇਬਲ ਤੇ, ਉਹ ਕੁਰਸੀ ਤੇ ਪਈ ਆ, ਲੈ ਕੇ ਆਓ। ਪਵਨ, ਨਾਲ ਹੀ ਲੈ ਲੈ ਚੁੰਨੀ, ਉੱਥੇ ਲਾ ਦਾਂਗੇ। ਲੈ ਦਿਖਾ ਕੇ ਵੀ ਤੇਰੀ ਟੌਰ।
ਆਹਾ ਜੁੱਤੀ ਕਿਵੇਂ ਮੇਰੀ?
ਮੈਚਿੰਗ ਆ ਵੀ।
ਨਹੀਂ, ਮੈਚ ਯੈਲੋ ਤਾਂ ਨਹੀਂ ਹੈਗਾ ਕਲਰ।
ਕੋਈ ਗੱਲ ਨਹੀਂ, ਮਾੜਾ ਮੋਟੇ ਦਾ ਉਨੀ ਕੀ ਫਰਕ ਹੁੰਦਾ ਹੀ ਆ, ਕੋਈ ਚੱਕਰ ਨਹੀਂ। ਆਹ ਚੁੰਨੀ ਤਾਂ ਇਹਦੇ ਕੋਲ ਹੈਗੀ ਆ।
ਮੇਰੀ ਚੁੰਨੀ ਆ।
ਇੱਥੇ ਮੇਰੇ ਦੂਜੇ ਸੈਂਡਲ ਸੀਗੇ, ਉਹ ਪਾ ਲਏ ਮਜੈਂਟਾ।
ਦੇਖ ਲਾ ਵੀ ਕਿਹੜੇ ਸੈਂਡਲ ਪਾਉਣੇ ਆ। Very nice. ਹਾਂ, ਇਹਦੇ ਵਿੱਚ ਹੈਗਾ ਮਜੈਂਟਾ ਇਹਦੇ ਵਿੱਚ। ਅੱਜ ਤਾਂ ਪੂਰੇ ਚੱਲਦੇ ਕੀ ਉੱਡਦੇ ਆ ਅੱਜ ਤਾਂ ਪੂਰੇ।
ਅੱਗੇ ਵਾਂਗੂ ਕੱਲ ਵਾਂਗੂ ਅੱਡੀ ਨਾ ਟੁੱਟ ਜੇ।
ਕੋਈ ਗੱਲ ਨਹੀਂ, ਅੱਡੀ ਟੁੱਟ ਗਈ ਤੇ ਇੱਥੇ ਨੇੜੇ ਹੀ ਆ, ਆਪਾਂ ਚੱਕ ਕੇ ਲੈ ਜਾਂਗੇ।
Y G R Y G.
Amaant, ਚੁੰਨੀ ਪੁੱਤ ਦੇ ਮੈਨੂੰ। ਆ ਡੋਲੀ ਇੱਥੇ ਰੱਖ ਦੇ।
ਪੁੱਤ ਜਾਓ।
ਸਾਡੇ ਪੈਰਾਂ ਤੇ ਆਈ ਜਾਂਦੀ।
ਲੈ ਮੈਨੂੰ ਫੜਾ ਜਾਓ ਡੋਲੀ ਆਪਣੀ।
ਲੈ ਕੇ ਜਾਣੀ।
ਮੈਂ ਡੋਲੀ ਸਾਂਭ ਕੇ ਰੱਖਦਾ ਤੁਹਾਡੀ ਡੋਲੀ।
ਆ ਪਾਇਓ ਇਹਦੇ ਚ ਜਾ ਕੇ।
ਪਾ ਲਾ ਫਿਰ ਆਪੇ। ਇੱਕ ਥੱਲੇ Arnav ਦੀ ਪਈ ਆ, ਮੇਰੇ ਵਾਲੀ ਲੈਦਰ ਜੀ ਤਾਂ ਮੈਂ ਆਈ ਸਿੱਧੀ ਰੱਖਣੀ।
ਇਹ ਤਾਂ ਫਿਰ ਇਹਨਾਂ ਦੀਆਂ ਆਏ ਰੱਖ ਦਿੰਦੇ ਆ।
ਤਾਂ ਹੀ ਤਾਂ ਮੈਂ ਕਹਿਣਾ ਹੀ ਰੱਖ ਲੈ, ਗੱਡੀ 'ਚ ਹੀ ਰੱਖ ਦੇਣੀ ਆਪਾਂ ਕਾਹਨੂੰ।
ਆ ਤਾਂ ਮੈਂ ਇਹਨਾਂ ਦੇ ਸੂਟ ਕੱਪੜੇ ਲੈ ਕੇ ਚੱਲੀ ਆ।
ਹੈਲੋ ਮੇਰਾ।
ਰੈਡੀ ਹੋ ਗਏ ਤੁਸੀਂ? ਬੈਲਟ ਲਾ ਲਓ ਪੁੱਤ।
ਲੋਕ ਲਾ ਕੇ ਉਧਰ ਦੀ ਆਉਂਗੇ। ਮਹਿੰਦੀ ਲਾ ਲਈ ਸਾਰਿਆਂ ਨੇ ਅਸੀਂ ਰਹਿਣਾ। ਅੱਜ ਤਾਂ ਮੈਂ ਲਵਾਉਣੀ ਲਵਾਉਣੀ ਆ।
ਇਹ ਤਾਂ ਰਾਤ ਵਾਲੀਆਂ ਗੁੱਡੀਆਂ ਹੀ ਆ ਸਾਰੀਆਂ।
ਤੁਸੀਂ ਦੇਖ ਚੰਗਾ, ਮੈਂ ਅੱਜ ਮਹਿੰਦੀ ਲਵਾ ਲੈਣੀ। ਅੱਛਾ।
ਲੈ ਆਪਾਂ Amaant ਦੇ ਹੀ ਪਾ ਦੇ ਕੋਣ ਕੋ।
ਠੰਡ ਕੋਈ ਨਹੀਂ।
ਇਹਨੂੰ ਠੰਡ ਲੱਗਦੀ ਲੱਗਦੀ ਆ, ਇਹਨੂੰ ਠੰਡ ਲੱਗੀ ਜਾਂਦੀ ਲੱਗਦੀ ਆ।
ਹੈ। ਠੰਡ ਇਹਨੂੰ ਹੀਟਰ ਕੋਲੇ ਪਾ ਦਿੰਨੇ ਆ। Amaant ਲਈ ਵੰਗਾ ਲੱਭਦੇ ਆ ਆਪਾਂ।
ਅੱਛਾ Amaant ਦਿਖਾਇਓ ਪੁੱਤ, ਕਿਹੜੀਆਂ ਵੰਗਾਂ ਪਸੰਦ ਆ ਤੁਹਾਨੂੰ?
ਗ੍ਰੀਨ ਵੱਡੀਆਂ।
Pawan ਨੂੰ ਕਿਹੜੀਆਂ ਪਸੰਦ ਆਈਆਂ?
ਤੁਸੀਂ ਵੀ ਜਿਹੜੀ ਦੇਖੀ ਵਧੀਆ ਵਾ।
ਇਹ ਤਾਂ ਮੈਂ ਕਿਹਾ ਵੀ ਤੇਰੇ ਸੈੱਟ ਨਾਲ ਮੈਚ ਕਰਦੀ ਆ, ਤਾਂ ਕਰਕੇ ਮੈਂ ਚੱਕ ਲਈਆਂ।
ਨਹੀਂ ਮਾਂ ਤਾਂ ਪੁੱਤ ਤੇਰੇ ਨਾਪ ਦੀਆਂ ਨਹੀਂ ਆਪਾਂ।
ਵੈਸੇ ਇਹਦੇ ਵਿੱਚ ਆਹ ਦੇ ਗੋਲਡਨ ਵੀ ਆਪਣ, ਆਹ ਦੇ ਗੋਲਡਨ ਵੀ ਹੈ
ਹਾਂ, ਠੀਕ ਆ, ਚੱਲ ਆ ਜਾਓ, ਚੱਲੀਏ
ਭਾਜੀ ਵੀ, ਛੋਟੇ ਸਾਈਜ਼ ਇਹਦੇ ਵਿੱਚ ਹੈ ਵੀ ਜੇ ਲੋੜ ਪਈ। ਉਹ ਫੋਨ ਚੱਕ ਲਿਆ ਉੱਥੋਂ ਉਹਦਾ। ਪਣੇ ਨੂੰ ਜੈਕਟ ਦੇ ਠੰਡਾ।
ਜੈਕਟ ਆ ਜਾ, ਫਿਰ ਉੱਤੋਂ ਪਾ ਦਿੰਨੀ ਆ ਮਾਂ ਤੇ ਇਹ ਸਾਡੀ ਫੋਟੋ ਕਰ ਦੋ, ਫਿਰ ਅਸੀਂ ਪਾ ਦਿੰਨੇ ਆ।
ਠੀਕ ਆ, ਚਲੋ ਫਿਰ ਆ ਜਾਓ।
ਆ ਜਾ, ਆ ਜਾ ਮਾਂ ਤਾਂ।
ਹਵਾ ਕਾਫੀ ਅੱਜ।
Okay, ready?
ਹਾਂ ਵੀ
ਤੁਹਾਡੇ ਲਈ ਕੁਝ ਸਪੈਸ਼ਲ ਬਣਾਇਆ, ਸਪੈਸ਼ਲ ਬਣਾਇਆ।
ਦਿਖਾ ਦਈਏ, ਦਿਖਾਈਏ ਹੁਣ ਕੁਛ।
Yeah.
ਲੈ ਵੀ
<laughs> Zoom in ਕਰ। Zoom in ਕਰ ਦੇ ਮੈਨੂੰ।